ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਦਾ ਵੱਡਾ ਬਿਆਨ, shiromani_akali_dal ਦਾ ਨਵਾਂ ਪ੍ਰਧਾਨ ਕਿਸ ਨੂੰ ਬਣਾਇਆ ਜਾਵੇਗਾ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੇ ਕਰ ਦਿੱਤਾ ਵੱਡਾ ਐਲਾਨ ਸ਼੍ਰੋਮਣੀ ਕਰਾਮ shiromani_akali_dal ਦੇ ਨਵੇਂ ਪ੍ਰਧਾਨ ਨੂੰ ਲੈ ਕੇ। ਇੱਕ ਪਾਸੇ ਉਹਨਾਂ ਨੇ shiromani_akali_dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਭੂੰਦੜ ਦਾ ਸਵਾਗਤ ਕੀਤਾ ਹੈ, ਜਿਹੜਾ ਉਹਨਾਂ ਵੱਲੋਂ ਅਸਤੀਫਾ ਮਨਜ਼ੂਰ ਕੀਤਾ ਗਿਆ ਹੈ shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਉਹਨਾਂ ਨੇ ਕਿਹਾ ਕਿ ਨਿਮਾਣੇ ਸਿੱਖ ਵਾਂਗੂ ਵਾਰ-ਵਾਰ ਕਹਿਣ ਤੇ ਆਖਰਕਾਰ ਅਸਤੀਫਾ ਜਿਹੜਾ ਹੈ ਮਨਜ਼ੂਰ ਕਰ ਲਿਆ ਗਿਆ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਛੇ ਮੈਂਬਰੀ shiromani_akali_dal ਦੀ ਕਮੇਟੀ ਬਣੀ ਸੀ, ਜਿਸ ਵਿੱਚ ਮਨਪ੍ਰੀਤ ਇਆਲੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਿਰਪਾਲ ਸਿੰਘ ਬਡੂੰਗਰ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬੀਬੀ ਸਤਵਿੰਦਰ ਕੌਰ, ਯਾਨੀ ਕਿ ਇਹ ਛੇ ਮੈਂਬਰਾਂ ਦੀ ਕਮੇਟੀ ਤੋੜੀ ਨਹੀਂ ਜਾਵੇਗੀ। ਇਹਨਾਂ ਦੀ ਮੌਜੂਦਗੀ ਦੇ ਵਿੱਚ ਨਵੀਂ shiromani_akali_dal ਦੀ ਭਰਤੀ ਕੀਤੀ ਜਾਵੇਗੀ। ਨਾਲੇ ਉਹਨਾਂ ਨੇ ਇਹ ਵੀ ਸੰਕੇਤ ਦੇ ਦਿੱਤੇ ਨੇ ਕਿ ਦੁਬਾਰਾ shiromani_akali_dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ ਬਣੇਗਾ, ਯਾਨੀ ਕਿ ਸਾਰੇ ਰਸਤੇ ਸਾਫ਼ ਹੋ ਗਏ ਨੇ। ਹੁਣ ਉਹਨੇ ਕਹਿਤਾ ਹੈ ਬਾਗੀ ਧੜੇ ਵਾਲਿਆਂ ਨੂੰ ਵੀ ਇੱਕ ਦੂਜੇ ਨਾਲ ਮਿਲ ਕੇ shiromani_akali_dal ਦੀ ਬੜ੍ਹੋਤਰੀ ਲਈ ਕੰਮ ਕਰਨਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਵੱਲੋਂ shiromani_akali_dal ਦੇ ਨਵੇਂ ਪ੍ਰਧਾਨ ਲੈ ਕੇ ਕੀ ਕਿਹਾ ਹੈ, ਉਹਦੇ ਬਾਰੇ ਦੱਸਾਂਗੇ। shiromani_akali_dal ਦੇ ਜਿਹੜੇ ਪੁਰਾਣੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਲਗਭਗ ਤੀਹ ਸਾਲ ਲਗਾਤਾਰ shiromani_akali_dal ਦੀ ਵਾਗਡੋਰ ਸੰਭਾਲੀ ਰੱਖੀ, ਤੀਹ ਸਾਲਾਂ ਤੋਂ ਬਾਅਦ ਮਸੇ ਖਹਿੜਾ ਛੁੱਟਿਆ ਹੈ। ਇੱਧਰ ਸ਼੍ਰੀ ਦਮਦਮਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੇ ਕਿਹਾ ਹੈ ਕਿ ਛੇ ਮੈਂਬਰੀ ਕਮੇਟੀ ਜਿਸ ਜਿਸ ਨੂੰ shiromani_akali_dal ਦਾ ਨਵਾਂ ਪ੍ਰਧਾਨ ਬਣਾਉਣਾ ਚਾਹੇਗੀ, ਬਾਗੀ ਅਤੇ ਦਾਗੀ ਧੜੇ ਨੂੰ ਮੰਨਣਾ ਪਵੇਗਾ, ਲੇਕਿਨ ਸੁਖਬੀਰ ਸਿੰਘ ਬਾਦਲ shiromani_akali_dal ਦੇ ਦੁਬਾਰਾ ਪ੍ਰਧਾਨ ਨਹੀਂ ਬਣ ਸਕਦੇ। ਇਹ ਕਲੈਰੀਫਾਈ, ਇਹ ਸਪਸ਼ਟ ਕਰ ਦਿੱਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਛੇ ਮੈਂਬਰੀ ਜਿਹੜੀ ਕਮੇਟੀ ਹੈ ਉਹਨਾਂ ਦੇ ਵਿੱਚ ਵੀ ਕਿਸੇ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਹੈ, ਬਾਗੀ ਜਾਂ ਦਾਗੀ ਧੜੇ ਦੇ ਵਿੱਚ ਵੀ ਕਿਸੇ ਨੂੰ shiromani_akali_dal ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਦੂਸਰੇ ਪਾਸੇ ਉਹਨਾਂ ਨੇ ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਕਿ ਹੁਣ shiromani_akali_dal ਨੂੰ ਸਾਥ ਦੇਣ ਦਾ ਸਮਾਂ ਹੈ, ਕਿਉਂਕਿ shiromani_akali_dal ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਇੱਕ ਧਾਰਮਿਕ ਇੱਕ ਸੰਸਥਾ ਦੀ ਯਾਨੀ ਕਿ ਸਿੱਖ ਭਾਈਚਾਰੇ ਦੀ ਪਾਰਟੀ ਹੈ। ਇਸ ਲਈ ਵੱਧ ਤੋਂ ਵੱਧ ਜੁੜੋ shiromani_akali_dal ਦੇ ਨਾਲ। ਇਹ ਵੱਡਾ ਫਰਮਾਨ ਕਰ ਦਿੱਤਾ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਹੋਣਾ ਵੱਲੋਂ। ਧੰਨਵਾਦ।